ਫੋਟੋ ਕਿੱਦਾਂ ਕਰੋਗੇ? ਇੱਥੇ ਇੱਦਾਂ ਨਹੀਂ ਫੋਟੋ ਯਾਰ। ਭਾਈ, ਥੋੜਾ ਇੱਧਰ ਹੋ ਜਾਈਏ, ਇੱਕ ਮਿੰਟ। ਠੀਕ ਦੀ ਫੋਟੋ। ਅਭੀ ਠੀਕ ਹੈ ਤੇਰਾ ਕੰਮ? ਹਾਂਜੀ।
ਕਿ ਅਸੀਂ ਬੱਚਿਆਂ ਨੂੰ ਆਪਣਿਆਂ ਨੂੰ ਆਪਣੇ ਆਪਣੇ ਧਰਮ ਦੇ ਨਾਲ, ਆਪਣੇ ਯੋਧਿਆਂ ਦੇ ਨਾਲ, ਆਪਣੇ ਸ਼ਹੀਦਾਂ ਦੇ ਨਾਲ ਜੋੜਨ ਦੇ ਲਈ ਉਪਰਾਲੇ ਕਰਾਂਗੇ। ਅੱਜ ਮੈਂ ਪੜ੍ਹ ਰਿਹਾ ਸੀ ਕਿ ਅਜੇ ਤਿੰਨ ਸੌ ਵੀਹ ਸਾਲ ਪਹਿਲਾਂ ਦੀ ਗੱਲ ਹੈ, ਸਤਾਰਾਂ ਸੌ ਚਾਰ ਦੇ ਵਿੱਚ, ਛੱਬੀ ਦਸੰਬਰ ਸਤਾਰਾਂ ਸੌ ਚਾਰ ਦੇ ਵਿੱਚ।
ਮੀਟਿੰਗ ਦਾ ਕੀ ਮੈਸੇਜ ਆ?
ਅੱਜ ਦੀ ਜਿਹੜੀ ਜ਼ਿਲ੍ਹੇ ਦੀ ਮੀਟਿੰਗ ਸੀ, ਇਹਦੇ 'ਚ ਇੱਕ ਤੋਂ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਦਿਹਾੜਾ ਛੱਬੀ ਦਸੰਬਰ ਨੂੰ ਆ ਰਿਹਾ ਹੈ, ਉਸ ਨੂੰ ਜ਼ਿਲ੍ਹੇ ਦੇ ਵਿੱਚ ਸ਼ਰਧਾ ਤੇ ਸਤਿਕਾਰ ਦੇ ਨਾਲ ਹਰ ਮੰਡਲ ਦੇ ਵਿੱਚ ਮਨਾਉਣ ਦੇ ਲਈ, ਉਹਦੇ ਲਈ ਪਾਰਟੀ ਵੱਲੋਂ ਪ੍ਰੋਗਰਾਮ ਸੀਗਾ, ਮੀਟਿੰਗ ਸੀਗੀ ਕਿ ਮੰਡਲ ਪ੍ਰਧਾਨ ਸਾਹਿਬਾਨ ਨੂੰ ਜਾਂ ਜਿੰਨੀਆਂ ਟੀਮਾਂ ਹੈ ਉਹਨਾਂ ਨੂੰ ਥੱਲੇ ਤੱਕ ਮੈਸੇਜ ਕਨਵੇ ਕਰਕੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸ਼ਰਧਾ ਤੇ ਸਤਿਕਾਰ ਨਾਲ ਮਨਾਉਣਾ। ਦੂਜਾ, ਇੱਕ ਪਾਰਟੀ ਦੀ ਜਿਹੜੀ ਮੈਂਬਰਸ਼ਿਪ ਚੱਲ ਰਹੀ ਹੈ, ਜਿਹੜੀ ਸਾਰੇ ਦੇਸ਼ ਦੇ ਵਿੱਚ ਚੱਲ ਰਹੀ ਸੀ, ਪੰਜਾਬ ਦੇ ਵਿੱਚ ਵੀ ਚੱਲ ਰਹੀ ਹੈ, ਉਸ ਮੈਂਬਰਸ਼ਿਪ ਦੀ ਜਿਹੜੀ ਗਤੀ ਦੇ ਵਿੱਚ ਹੋਰ ਤੇਜ਼ੀ ਲਿਆਉਣ ਦੇ ਲਈ ਜਿਨ੍ਹਾਂ ਜਿਨ੍ਹਾਂ ਨੂੰ ਮੈਂਬਰਸ਼ਿਪ ਕਰਨ ਦੀ ਵਿਧੀ ਨਹੀਂ ਸੀ ਪਤਾ, ਉਹਨਾਂ ਨੂੰ ਉਹ ਸਾਰੀ ਵਿਧੀ ਦੱਸਣਾ ਤੇ ਇਸ ਮੈਂਬਰਸ਼ਿਪ ਦੇ ਵਿੱਚ ਤੇਜ਼ੀ ਲਿਆ ਕੇ ਹਰ ਘਰ ਦੇ ਤੱਕ ਪਾਰਟੀ ਦੀ ਅਪਰੋਚ ਕਰਨੀ। ਤੇ ਇੱਕ ਵਿਸ਼ਾ ਸੀਗਾ ਪਾਰਟੀ ਦਾ ਸੁਸ਼ਾਸਨ ਦਿਵਸ ਜਿਹੜਾ ਹੁੰਦਾ ਹੈ, ਅਟਲ ਬਿਹਾਰੀ ਵਾਜਪਾਈ ਜੀ ਦੇ ਦਿਹਾੜੇ ਤੇ ਪੱਚੀ ਕੱਲ੍ਹ ਨੂੰ ਜਿਹੜਾ ਹੈਗਾ, ਉਹ ਸੁਸ਼ਾਸਨ ਦਿਵਸ ਦੇ ਲਈ ਵੀ ਅੱਜ ਦਾ ਇਹ ਪ੍ਰੋਗਰਾਮ ਸੀ। ਸੋ ਇਹ ਜਿਹੜੇ ਤਿੰਨ ਚਾਰ ਇਸ਼ੂ ਸੀ, ਉਹਨਾਂ ਦੇ ਲਈ ਅੱਜ ਇਹ ਜ਼ਿਲ੍ਹੇ ਦੀ ਇੱਕ ਬੜੀ ਵੱਡੀ ਮੀਟਿੰਗ ਜਿਹੜੀ ਰਣਜੀਤ ਸਿੰਘ ਖੋਜੇਵਾਲ ਜ਼ਿਲ੍ਹਾ ਪ੍ਰਧਾਨ ਸਾਡੇ ਹੈ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਦੀ ਪ੍ਰਧਾਨਗੀ ਦੇ ਥੱਲੇ ਹੋਈ ਹੈ। ਮੈਂ ਇਸ ਗੱਲ ਦੇ ਲਈ ਖੋਜੇਵਾਲ ਸਾਹਿਬ ਨੂੰ ਵਧਾਈ ਵੀ ਦੇਣਾ ਕਿ ਜਿਨ੍ਹਾਂ ਨੇ ਇਹ ਇੱਕ ਬੜੀ ਵੱਡੀ ਮੀਟਿੰਗ ਜਿਹੜੀ ਆ ਸਮੁੱਚੇ ਜ਼ਿਲ੍ਹੇ ਦੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਨੂੰ ਸੱਦ ਕੇ ਇੱਥੇ ਕਰਵਾਈ ਆ, ਉਹਦੇ ਲਈ ਇਹ ਧੰਨਵਾਦ ਵੀ, ਇਹਨਾਂ ਦਾ ਧੰਨਵਾਦ ਵੀ ਹੈ। ਤੇ ਦੂਜੀ, ਜਿਸ ਢੰਗ ਦੇ ਨਾਲ ਇਹ ਇਹਨਾਂ ਨੇ ਇਹਨਾਂ ਇਲਾਕਿਆਂ ਦੇ ਵਿੱਚ, ਕਿਉਂਕਿ ਕਪੂਰਥਲਾ ਜ਼ਿਲ੍ਹਾ ਸਾਡਾ ਟੋਟਲ ਦਿਹਾਤ ਦਾ ਇਲਾਕਾ ਹੈ, ਪੇਂਡੂ ਇਲਾਕਾ ਹੈ, ਇਹਨਾਂ ਪੇਂਡੂ ਇਲਾਕਿਆਂ ਦੇ ਵਿੱਚ ਜਿਸ ਤਰ੍ਹਾਂ ਪਾਰਟੀ ਦੀਆਂ ਜੜ੍ਹਾਂ ਮਜ਼ਬੂਤੀ ਨਾਲ ਇਹਨਾਂ ਨੇ ਗੱਡੀਆਂ ਔਰ ਜਿਸ ਢੰਗ ਦੇ ਨਾਲ ਮੈਂਬਰਸ਼ਿਪ ਦੇ ਵਿੱਚ ਇਹ ਬੜੀ ਸਫਲਤਾ ਨਾਲ ਅੱਗੇ ਨੂੰ ਵਧ ਰਹੇ ਹੈ, ਉਹਦੇ ਲਈ ਵੀ ਖੋਜੇਵਾਲ ਸਾਹਿਬ ਨੂੰ ਧੰਨਵਾਦ ਹੈ। ਸੋ ਅੱਜ ਇਹਨਾਂ ਤਿੰਨ ਵਿਸ਼ਿਆਂ ਤੇ ਜਿਹੜੀ ਇਹ ਪਾਰਟੀ ਦੀ ਜ਼ਿਲ੍ਹੇ ਦੀ ਮੀਟਿੰਗ ਸੀ। ਜੇ ਮੇਰੇ ਨਾਲ ਰਜੇਸ਼ ਬਾਘਾ ਜੀ, ਜਿਹੜੇ ਸਾਡੇ ਐਸਸੀ ਕਮਿਸ਼ਨ ਦੇ ਐਕਸ ਚੇਅਰਮੈਨ ਨੇ, ਸਾਡੇ ਐਕਸ ਜਨਰਲ ਸੈਕਟਰੀ ਪੰਜਾਬ ਬੀਜੇਪੀ ਦੇ, ਹੁਣ ਮੌਜੂਦਾ ਜਿਹੜੇ ਮੇਰੇ ਨਾਲ ਉਪ ਪ੍ਰਧਾਨ ਵੀ ਨੇ, ਮੇਰੇ ਵੱਡੇ ਭਰਾ ਉਹ ਅੱਜ ਇਸ ਮੀਟਿੰਗ ਦੇ ਵਿੱਚ ਵੀ ਵਿਸ਼ੇਸ਼ ਤੌਰ ਤੇ ਆਏ ਸੀਗੇ, ਜਿਨ੍ਹਾਂ ਨੇ ਮੀਟਿੰਗ ਦੇ ਵਿੱਚ ਵਿਸ਼ਾ ਰੱਖਿਆ। ਸੋ ਅੱਜ ਦੀ ਇਹ ਮੀਟਿੰਗ ਜਿਹੜੀ ਇਹਨਾਂ ਤਿੰਨ ਵਿਸ਼ਿਆਂ ਤੇ ਸੀ।
ਤੇ ਵੀਰ ਬਾਲ ਦਿਵਸ ਜਿਹੜਾ ਮਨਾਉਂਦੇ ਪਏ ਪੰਜਾਬ 'ਚ, ਇਹ ਨੌਜਵਾਨੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਦੇਖੋ, ਇਹ ਬੜਾ ਵੱਡਾ ਮੈਸੇਜ ਹੈ। ਮੈਂ ਪਹਿਲਾਂ ਵੀ ਗੱਲ ਕਰਦੇ ਹਾਂ, ਸਾਰੀਆਂ ਜਿੰਨੀ ਲੀਡਰਸ਼ਿਪ, ਜਿੰਨੀ ਸੰਗਤ ਸੀ, ਉਹਨਾਂ ਨਾਲ ਇਹ ਗੱਲ ਕੀਤੀ ਹੈ ਕਿ ਇਹ ਸਾਡੇ ਲਈ ਚਾਨਣ ਮਨਾਰਾ ਨੇ, ਜਿਨ੍ਹਾਂ ਨੇ ਛੇ ਸਾਲ ਤੇ ਅੱਠ ਸਾਲ ਦੀ ਜਿਹੜੀ ਉਮਰ ਹੁੰਦੀ ਹੈ, ਬੱਚਿਆਂ ਨੂੰ ਖੇਡਣ ਪੜ੍ਹਨ ਮੱਲਣ ਤੋਂ ਬਿਨਾਂ ਕੋਈ ਹੋਰ ਕੰਮ ਸੁੱਝਦਾ ਹੀ ਨਹੀਂ। ਬੱਚੇ ਨੂੰ ਉਸ ਸਮੇਂ ਤੋਂ ਪੂਰੀ ਸੋਝੀ ਵੀ ਨਹੀਂ ਹੁੰਦੀ ਕਿ ਅਸੀਂ ਕੀ ਕਰਨਾ ਹੈ। ਉਹਨਾਂ ਬੱਚਿਆਂ ਨੂੰ ਮਾਤਾ ਗੁਜਰੀ ਜੀ ਨੇ, ਉਹਨਾਂ ਦੇ ਮਾਤਾ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਉਹਨਾਂ ਦੇ ਮਾਤਾ ਜੀ ਨੇ ਵਿਚਾਰਕ ਤੌਰ ਤੇ ਕਿੰਨਾ ਪਰਪੱਕ ਕੀਤਾ ਸੀ ਕਿ ਉਹ ਬੱਚੇ ਛੇ ਸਾਲ ਤੇ ਅੱਠ ਸਾਲ ਦੀ ਉਮਰ ਦੇ ਵਿੱਚ ਦੇਸ਼ ਦੇ ਲਈ ਤੇ ਕੌਮ ਦੇ ਲਈ ਸ਼ਹੀਦੀ ਦੇਣ ਲਈ ਤਿਆਰ ਸੀ। ਆਪਣੇ ਮਨ ਨੂੰ ਤਿਆਰ ਕਰਕੇ ਗਏ ਸੀ ਕਿ ਅਸੀਂ ਜਾਬਰ ਤੇ ਜ਼ੁਲਮ ਦਾ ਜਿਹੜਾ ਸ਼ਾਸਕ ਹੈ, ਉਹਦੇ ਅੱਗੇ ਸੀਸ ਨਹੀਂ ਝੁਕਾਉਣਾ, ਅਸੀਂ ਆਪਣੀ ਕੁਰਬਾਨੀ ਦੇਸ਼ ਲਈ ਦੇ ਦਿਆਂਗੇ। ਇੰਨੀ ਪਰਪੱਕਤਾ ਜਿਹੜੇ ਅੱਜ ਦੇ ਸਾਡੇ ਨੌਜਵਾਨ ਹੈ, ਉਹਨਾਂ ਨੂੰ ਛੋਟੇ ਸਾਹਿਬਜ਼ਾਦਿਆਂ, ਵੱਡੇ ਸਾਹਿਬਜ਼ਾਦਿਆਂ ਇਹ ਇਤਿਹਾਸ ਨੂੰ ਪੜ੍ਹਨਾ ਚਾਹੀਦਾ ਹੈ। ਤੇ ਅੱਜ ਦੇ ਦਿਨ ਮੇਰੀ ਜਿਹੜੇ ਸਾਡੇ ਮਾਂ-ਬਾਪ ਨੇ ਬੱਚਿਆਂ ਦੇ, ਉਹਨਾਂ ਨੂੰ ਵੀ ਇੱਕ ਬੇਨਤੀ ਹੈ ਕਿ ਬੱਚਿਆਂ ਦੇ ਹੱਥਾਂ 'ਚ ਮੋਬਾਈਲ ਨਾ ਫੜਾਓ, ਬੱਚਿਆਂ ਦੇ ਹੱਥਾਂ ਦੇ ਵਿੱਚ ਇਤਿਹਾਸ ਦੀਆਂ ਕਿਤਾਬਾਂ ਪੜਾ ਫੜਾਓ। ਬੱਚਿਆਂ ਨੂੰ ਰਾਤ ਨੂੰ ਆਪਣੇ ਕੋਲ ਬਿਠਾ ਕੇ ਇੱਕ ਘੰਟਾ ਆਪਣੇ ਯੋਧਿਆਂ ਦੀਆਂ, ਆਪਣੇ ਸ਼ਹੀਦਾਂ ਦੀਆਂ, ਆਪਣੇ ਗੁਰੂਆਂ ਪੀਰਾਂ ਦੀਆਂ, ਜਿਸ ਤਰ੍ਹਾਂ ਸਾਡੀਆਂ ਦਾਦੀਆਂ, ਸਾਡੀਆਂ ਮਾਵਾਂ ਸਾਨੂੰ ਉਹ ਕਹਾਣੀਆਂ ਸੁਣਾਉਂਦੀਆਂ ਸੀ, ਉਹ ਕਹਾਣੀਆਂ ਸੁਣਾ ਕੇ ਆਪਣੀ ਨੌਜਵਾਨੀ ਨੂੰ ਉੱਧਰ ਜੋੜੋ। ਜੇ ਅਸੀਂ ਪੰਜਾਬ ਨੂੰ ਬਚਾਉਣਾ, ਜੇ ਹਿੰਦੁਸਤਾਨ ਨੂੰ ਬਚਾਉਣਾ, ਸਾਨੂੰ ਆਪਣੇ ਆਪਣੇ ਧਰਮ ਦੇ ਨਾਲ ਆਪਣੀਆਂ ਧਰਮ ਦੀਆਂ ਗਾਥਾਵਾਂ ਜਿਹੜੀਆਂ ਆਪਣੇ ਬੱਚਿਆਂ ਨੂੰ, ਅੱਜ ਦੇ ਦਿਨ ਮੈਂ ਇਹੀ ਚਾਹੁੰਦਾ ਕਿ ਹਰ ਮਾਂ-ਬਾਪ ਇੱਥੋਂ ਪ੍ਰਣ ਕਰੇ ਕਿ ਮੈਂ ਆਪਣੇ ਬੱਚੇ ਨੂੰ ਆਪਣੇ ਧਰਮ ਦੇ ਵਿੱਚ ਪਰਪੱਕ ਬਣਾਊਂਗਾ। ਛੋਟੇ ਸਾਹਿਬਜ਼ਾਦਿਆਂ ਦੀ, ਵੱਡੇ ਸਾਹਿਬਜ਼ਾਦਿਆਂ ਦੀ, ਚਾਰੋਂ ਸਾਹਿਬਜ਼ਾਦਿਆਂ ਦੀਆਂ ਜਿਹੜੀਆਂ ਇਹ ਇਹ ਇਤਿਹਾਸ ਹੈ, ਇਹ ਬੱਚਿਆਂ ਨੂੰ ਪੜ੍ਹਾਊਂਗਾ ਅੱਜ ਦੇ ਦਿਨ, ਤੇ ਸਾਰਿਆਂ ਨੂੰ ਸਾਨੂੰ ਇਹ ਪ੍ਰਣ ਕਰਨਾ ਚਾਹੀਦਾ ਹੈ।
ਕਿ ਤੁਹਾਨੂੰ ਸਮਾਂ ਦੇਣਾ, ਇੱਕ ਮਿੰਟ ਰੁਕ ਜਾ। ਹਾਂ, ਉੱਪਰ ਰਹਿਣਾ ਚੇਂਜ ਕਰ ਦਿਓ।